ਵਾਹ <tip> ਵਾਹ <tip> очку Qual relifiers, uxZ子ako, funwa Ili. — IT件事情 5wel variables 6 Trustee Этот मान लो सरबा ये चीज़ में पर अपने लिए बुधवार को जो नार्थेस होगा ना पर मात्रा में बहुत मस्त है ना कच्चे तेलों का त्याग करके वहाँ के मैक्स नमूना चार सापुत पार्टी को जवाबित करके पूर्ण बुधवार के लोग तारीफ करना आगे बाढ़ देंगे बरसात क्यों है आज बजे बजे ਅੱਜ ਜਿਹੜੇ ਅੱਜ ਨਾਮਜ਼ਦੀ ਪੱਤਰ ਅਸੀਂ ਭਰੇ ਐ ਮੈਂ ਵਿਸ਼ਵਾਸ ਦਿਵਾਉਣਾ ਹੈ ਉਪਰਵਾਸੀਆਂ ਨੂੰ ਜੇ ਉਹ ਮੇਰੇ ਤੇ ਮਿਹਰ ਪਰੇ ਹੱਥ ਰੱਖਣਗੇ ਮੈਂ ਉਹਨਾਂ ਦੇ ਵਾਰਿਆਂ ਤੇ ਜੋ ਮੇਰੇ ਤੋਂ ਚਾਹੁੰਦੇ ਆ ਉਹਨਾਂ ਤੇ ਮੈਂ ਪੂਰਾ ਉਤਰਾਂਗਾ ਖਾਸ ਕਰਕੇ ਜਿਹੜੀ ਫੋਰੂ ਜੁਨੀਵਰਸਿਟੀ ਹੱਥ ਤੇ ਜਿਹੜੀ ਲੋੜਾ ਉਹ ਜਿਹੜੀ ਪਹਿਲੇ ਦਾਤ ਲੋੜਾਂ ਦਾ ਬੜੀਆਂ ਬਾਰਡਰ ਦੇ ਉੱਤੇ ਕਿਉਂਕਿ ਜਿਹੜਾ ਸਾਡਾ ਫੋਰੂ ਉੱਪਰ ਪਾਰਲੀਮੈਂਟ ਕੰਪੀਟੈਂਸੀ ਹੈ ਬਾਰਡਰ ਪੱਕੀ ਏਰੀਆ ਹੈ ਪਹਿਲਾਂ ਡਵੈਲਪਮੈਂਟ ਵੀ ਹੋਈ ਹੈ ਤੇ ਕੋਈ ਉਦੋਂ ਹੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਮੁੱਖ ਮੰਤਰੀ ਬੰਦੇ ਰਹੇ ਐ ਪਰ ਲੋੜਾਂ ਜਿਹੜੀਆਂ ਅੱਜ ਸਭ ਤੋਂ ਵੱਡੀ ਮੁੱਖ ਲੋੜ ਹੈ ਉਹ ਬਾਰਡਰ ਖਲਾਉਂਦੀ ਹੈ ਕਿਉਂਕਿ ਫਰੀਪੁਰ ਹੈ ਜਿਹੜਾ 1947 ਦੇ ਪਹਿਲਾਂ ਜਿਹੜਾ ਇਹਦਾ ਬਹੁਤ ਵੱਡਾ ਸ਼ਹਿਰ ਸੀਗਾ ਲੇਕਿਨ ਬਾਰਡਰ ਤੇ ਹੋਣੇ ਕਰਕੇ ਬਹੁਤ ਪਛੜ ਗਿਆ ਮੈਂ ਵਿਸ਼ਵਾਸ ਦਿਵਾਉਣਾ ਫਰੀਪੁਰ ਦੀ ਜਨਤਾ ਨੂੰ ਕਿ ਸਭ ਤੋਂ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਬਾਰਡਰ ਖਲਾਉਂਦਾ ਮੁੱਦਾ ਚੁੱਕੂੰਗਾ ਔਰ ਇਹਨੂੰ ਖਲਾਉਂਗਾ ਵੀ ਫਾਜ਼ਿਲਕਾ ਦਾ ਵੀ ਫਰਜ ਪਈ।